ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਅਸੀਂ ਲਿਆਂਦਾ ਸੀ ਦਹੀਂ ਡੀ ਮਾਰਟ ਤੋਂ, ਤੇ ਤਿੰਨ ਚਾਰ ਦਿਨ ਹੋ ਗਏ ਸੀ ਇਹਨੂੰ, ਤੇ ਅੱਜ ਪੈਕਟ ਕੱਢ ਕੇ ਦੇਖਿਆ ਫਰਿੱਜ ਤੋਂ, ਤੇ ਫਰਿੱਜ 'ਚ ਪੈਕਟ ਦਾ ਹੋਇਆ ਗੋਲ ਮਟੋਲ ਬਿਲਕੁਲ, ਜਿੱਦਾਂ ਗੋਲ ਗੱਪਾ ਹਨਾ ਗੋਲ ਹੋਇਆ ਹੁੰਦਾ, ਇਸ ਤਰ੍ਹਾਂ ਹੋਇਆ। ਲੋ ਜੀ, ਦੇਖੋ ਜੀ, ਬਿਲਕੁਲ ਗੋਲ ਮਟੋਲ ਹੋਇਆ ਹੋਇਆ। ਤੇ ਇੱਦਾਂ ਦਹੀਂ ਜੇ ਹੋਰ ਦੋ ਦਿਨ ਰਹਿ ਜਾਂਦਾ ਤੇ ਇਹਦਾ ਫਰਿੱਜ 'ਚ ਪੈ ਜਾਣਾ ਸੀ ਪਟਾਕਾ। ਤੇ ਅੱਜ ਜਦੋਂ ਕੱਢ ਕੇ ਦੇਖਿਆ, ਤਿੰਨ ਦਿਨ ਹੋ ਗਏ, ਚਾਰ ਦਿਨ ਫਰਿੱਜ 'ਚ ਪਏ ਨੂੰ ਇਹਨੂੰ ਦਹੀਂ ਨੂੰ, ਤੇ ਬਿਲਕੁਲ ਦੇਖੋ ਪੈਕਟ ਕਿਹੋ ਜਿਹਾ ਹੋਇਆ। ਤੇ ਹੁਣ ਇਹਦੇ ਵਿੱਚ ਸੂਈ ਮਾਰ ਕੇ ਤੇ ਇਹਦੀ ਗੈਸ ਕੱਢਦੇ। ਹੋਰ ਮਾਰ ਸੂਈ। ਗੈਸ ਹੀ ਹੈ ਨਾ? ਹਾਂ, ਇਹ ਦੇਖੋ, ਗੈਸ ਦੀ ਆਵਾਜ਼ ਵੀ ਆ ਰਹੀ ਹੈ। ਇਹਦੇ ਵਿੱਚ ਭਰ ਗਈ ਉਹ ਗੈਸ, ਹਨਾ? ਨਿਕਲਦੀ, ਹਾਂ, ਆ ਰਹੀ। ਲੋ ਜੀ, ਹੁਣ ਹੋਇਆ ਥੱਲੇ ਨੂੰ। ਤੇ ਹੁਣ ਇਹਦੇ ਵਿੱਚ ਸੂਈਆਂ ਮਾਰ ਮਾਰ ਕੇ ਪੈਕਟ ਦੀ ਹਵਾ ਕੱਢੀ ਆ। ਇਹ ਹਵਾ ਫੁੱਲ ਹੋ ਗਈ ਇਹਦੇ ਵਿੱਚ। ਤੇ ਲੋ ਜੀ, ਆਪਣੇ ਇਹ ਦੇਖੋ, ਇਹਦੇ ਵਿੱਚ ਗੈਸ ਭਰ ਗਈ ਸੀ, ਤੇ ਇਹ ਦੇਖੋ ਹੁਣ ਆਪਣੇ ਉਹ 'ਚ ਆ ਗਿਆ। ਲੋ ਜੀ, ਲੋ ਲੋ ਜੀ, ਆਪਣੇ ਸਹੀ ਪੋਜੀਸ਼ਨ ਤੇ ਆ ਗਿਆ। ਦੇਖਿਆ ਪੈਕਟ ਦੇ ਵਿੱਚ ਤੇ ਗੈਸ ਭਰ ਜਾਂਦੀ ਹੈ। ਇੱਦਾਂ ਦਹੀਂ ਨਹੀਂ ਰੱਖਣਾ, ਸਾਨੂੰ ਯਾਦ ਭੁੱਲ ਗਿਆ। ਤਿੰਨ ਤਿੰਨ ਚਾਰ ਦਿਨ, ਸ਼ਾਇਦ ਤਿੰਨ ਦਿਨ ਪਿਆ ਰਿਹਾ ਫਰਿੱਜ 'ਚ ਤੇ ਦਹੀਂ ਪੈਕਟ 'ਚ, ਤੇ ਇਹਦੀ ਬਣ ਗਈ ਗੈਸ ਹੁਣ। ਤੇ ਹੁਣ ਇਹਦੀ ਸੂਈਆਂ ਮਾਰ ਕੇ ਗੈਸ ਕੱਢੀ ਆ, ਤੇ ਹੁਣ ਇਹਨੂੰ ਅਸੀਂ ਦੇਖੋ, ਇਹ ਹੋ ਗਿਆ।